ਹੋ ਕੇ ਜਾ ਦੇਖਿਆ ਤਾਂ ਬੰਦਾ ਹੈਗਾ, ਸਿਰ ਹੈ ਨਹੀਂ ਉਹਦਾ। ਉਹਨਾਂ ਦਾ ਬਸ ਛਾਲ ਮਾਰ। ਕਹਿੰਦੇ ਕੀ ਹੋਇਆ? ਕਹਿੰਦੇ ਯਾਰ ਇੱਥੇ ਭੂਤ ਰਿਹਾ। ਕਹਿੰਦੇ ਦਿਖਾਓ। ਕਹਿੰਦਾ ਕਿਹੜਾ ਭੂਤ ਹੁੰਦਾ, ਐਵੇਂ ਮਾਰੀ ਜਾਂਦੇ ਹੋ, ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਸ਼ਾਮ ਦਾ ਟਾਈਮ ਹੈ ਜੀ। 9 ਦੀ ਗੱਲ ਹੈ ਜੀ। ਸ਼ਿਮਲਾਪੁਰੀ ਮੈਲ ਦੀ ਚੱਕੀ, ਉੱਥੇ ਅਸੀਂ ਰਹਿੰਦੇ ਸੀ। ਤੇ ਜਿਹੜੀ ਦੁਕਾਨ ਇੱਕ, ਜਾਣੀ ਤਿੰਨ ਦੁਕਾਨਾਂ ਸੀ, ਇੱਕ ਦੇ ਵਿੱਚ ਸਾਡਾ ਮਾਲਕ ਬਹਿੰਦਾ ਸੀ ਜੀ।
ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਗੱਲਬਾਤ ਕਰਾਂਗੇ ਸੱਚੀ ਘਟਨਾ ਦੇ। ਲੁਧਿਆਣੇ ਦੇ ਵਿੱਚ ਇੱਕ ਦੁਕਾਨਾਂ ਦੇ ਵਿੱਚ ਜਦੋਂ ਇੱਕ ਆਤਮਾ ਦਾ ਵਾਸ ਹੋਇਆ, ਕਿਵੇਂ ਉਸ ਨੂੰ ਛੁਟਕਾਰਾ ਪਾਇਆ, ਗੁਰੂ ਦੀ ਬਾਣੀ ਨੇ ਕਿਵੇਂ ਉਹ 'ਤੇ ਅਸਰ ਕੀਤਾ, ਕਿਵੇਂ ਉਸ ਆਤਮਾ ਨੇ ਇਹ ਦੱਸਿਆ ਕਿ ਮੇਰੇ ਨਾਂ ਦੀ ਅਰਦਾਸ ਕਰ ਦਿਓ। ਆਤਮਾ ਹੁੰਦੀ ਆ, ਭੂਤ ਹੁੰਦੇ ਆ, ਇਹ ਸਭ ਉਦਾਹਰਨ ਬੇਸ ਤੇ ਗੱਲ ਕਰਾਂਗੇ। ਸਾਡੇ ਨਾਲ ਜਗਜੀਤ ਸਿੰਘ ਜੀ ਹੈਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜ਼ਿੰਦਗੀ 'ਚ ਭੂਤ ਪ੍ਰੇਤ ਨਾਲ ਪੰਗਾ ਪਿਆ ਆਪਣਾ, ਰਾਤ ਵਾਹ ਹੋਇਆ ਕਦੀ?
ਹਾਂਜੀ, ਬਹੁਤ ਵਾਰੀ ਜੀ।
ਕਦੋਂ? ਦਰਸ਼ਕਾਂ ਨੂੰ ਦੱਸੋ ਇਹ।
ਜਾਣੀ ਦੀ ਹੈ ਤਾਂ ਜੀ ਵੀ ਜਿਹੜੇ ਇਹਦੇ ਤੇ ਜਾਣੀ ਦੀ ਜੀ ਜੀਵਨ ਦੇ ਵਿੱਚ ਘਟਨਾ ਬਹੁਤ ਨੇ।
ਹਾਂ।
ਜਾਣੀ ਦੀ ਇੱਕ ਘਟਨਾ ਜਿਹੜੀ ਹੈ ਹਾਂਜੀ, ਹਾਂ, ਹੈ ਵੱਡੀ ਆ, ਪਰ ਉਹ ਸ਼ਾਰਟਕਟ ਦੇ ਵਿੱਚ ਜਾਣੀ ਦੀ ਆਪਾਂ ਬਈ ਲੁਧਿਆਣੇ 2009 ਦੀ ਗੱਲ ਹੈ ਜੀ।
ਪ੍ਰਮੁੱਖ ਘਟਨਾ।
ਸ਼ਿਮਲਾਪੁਰੀ ਮੈਲ ਦੀ ਚੱਕੀ, ਉੱਥੇ ਅਸੀਂ ਰਹਿੰਦੇ ਸੀ। ਤੇ ਜਿਹੜੀ ਦੁਕਾਨ ਇੱਕ, ਜਾਣੀ ਤਿੰਨ ਦੁਕਾਨਾਂ ਸੀ, ਇੱਕ ਦੇ ਵਿੱਚ ਸਾਡਾ ਮਾਲਕ ਬਹਿੰਦਾ ਸੀ, ਜਿਹਦੀਆਂ ਦੁਕਾਨਾਂ ਸੀ। ਵਿਚਾਲੇ ਖਾਲੀ ਸੀ ਦੁਕਾਨ, ਮਗਰ ਰਾਹ ਜਾਂਦਾ ਸੀ ਪਲਾਟ 'ਚ। ਤੇ ਖੱਬੇ ਪਾਸੇ ਜਿਹੜਾ ਹੈਗਾ ਵਾ, ਮੇਰੀ ਦੁਕਾਨ ਕਿਰਾਏ ਤੇ ਲਈ ਹੋਈ ਸੀ, 900 ਰੁਪਈਆ ਕਿਰਾਏ ਤੇ ਜੀ, ਸੰਨ 2009। ਉਹਦੇ ਨਾਲ ਤਿੰਨ ਦੁਕਾਨਾਂ ਹੋਰ ਨੇ ਜੀ। ਉੱਥੇ ਜਾਣੀ ਦੀ ਇੱਕ ਮਾਸਟਰ ਜੀ ਨੇ, ਜਾਣੀ ਦੀ ਹੈ ਉਹ ਵਾਲਮੀਕ ਬਰਾਦਰੀ ਦੇ ਵਿੱਚ ਪੜ੍ਹੇ ਲਿਖੇ ਬੰਦੇ ਆ। ਉਹਨਾਂ ਨੇ ਗਾਂਹ ਬਾਜੇ ਵਾਲਿਆਂ ਨੂੰ ਕਿਰਾਏ ਤੇ ਦਿੱਤੀਆਂ ਹੋਈਆਂ। ਬਾਜੇ ਵਾਲੇ ਜਿਹੜੇ ਕਿਰਾਏ ਤੇ, ਉਹ ਉੱਥੇ ਜਾਣੀ ਦੀ ਮੁਰਗਾ ਬੱਕਰਾ ਵੱਢ ਕੇ ਉੱਥੇ ਹੀ ਬਣਾ ਕੇ ਖਾ ਜਾਂਦੇ ਆ। ਉਹ ਜਾਣੀ ਦੀ ਕਾਲੀ ਮਾਤਾ ਨੂੰ ਮੰਨਦੇ ਆ ਜੀ। ਉਹ ਚੀਜ਼ ਦਾਰੂ ਸ਼ਰਾਬ ਸਾਰਾ ਕੁਝ ਪੀਂਦੇ ਆ। ਤੇ ਜਿਹੜਾ ਸਾਡਾ ਮਾਲਕ ਆ, ਉਹ ਜਾਣੀ ਸਾਨੂੰ ਉਹਨੇ ਬਾਅਦ ਚ ਦੱਸਿਆ ਜੀ, ਪਹਿਲਾਂ ਨਹੀਂ, ਜੋ ਉਹਦੇ ਨਾਲ ਬੀਤੀ। ਜਾਣੀ ਉਹ ਉੱਥੇ ਜਦ ਉਹ ਆ ਕੇ ਦੁਕਾਨ ਦੇ ਵਿੱਚ ਧੂਫ ਲਾਉਂਦਾ ਸੀ ਤਾਂ ਧੂਫ ਗਿਰ ਜਾਂਦੀ ਸੀ।
ਅੱਛਾ।
ਤੇ ਮਗਰ ਜਿਹੜਾ ਖਾਲੀ, ਤੀਜੀ ਦੁਕਾਨ ਜਿਹੜੀ ਖਾਲੀ ਸੀ ਵਿਚਾਲਿਓਂ, ਮਗਰ ਰਾਹ ਜਾਂਦਾ ਸੀ। ਉੱਥੇ ਦੱਸਦੇ ਆ ਵੀ ਦਰਖਤ ਸੀਗਾ ਤੂਤ ਦਾ, ਉਹਦੇ ਉੱਤੇ ਕਾਂ ਬਹਿੰਦਾ ਸੀ, ਐਂ ਹੱਡੀ ਸਿੱਟਦੇ, ਜੋ ਵੀ ਉਹਨੇ ਦੱਸਿਆ ਜੀ, ਆਪਾਂ ਤਾਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ। ਪਰ ਉਹਨੇ ਆਪਣੇ ਮੂੰਹੋਂ ਜੋ ਕਿਹਾ, ਕਹਿੰਦਾ ਵੀ ਇਸ ਕਰਕੇ ਵੀ ਮੈਂ ਨਾ ਰੋਜ਼ ਆਹ ਕੰਮ ਹੁੰਦਾ ਵਾ। ਜਾਣੀ ਦੀ ਉਦੋਂ ਬਾਅਦ ਫਿਰ ਜਿਹੜਾ ਜੀ ਬਾਜੇ ਵਾਲਾ ਵਾ, ਰਾਤ ਨੂੰ ਉੱਥੇ ਹੀ ਪੈਂਦਾ ਵਾ। ਤੇ ਉਹਦੇ ਵਿੱਚ ਜਾਣੀ ਦੀ ਅੰਦਰ ਕੋਈ ਉਹਨੂੰ ਨਾ ਆਵਾਜ਼ ਆਈ, ਕੋਈ ਗੁਆਂਢੀਆਂ ਦਾ ਨਾਂ ਲੈ ਕੇ, ਕਿਉਂਕਿ ਤਿੰਨ ਦੁਕਾਨਾਂ ਹੋਰ ਉਰੇ ਸੀਗੀਆਂ, ਉਹ ਉੱਥੇ ਸਾਈਕਲ ਵਾਲੇ ਸੀਗੇ। ਉਹਨਾਂ ਦੇ ਮੁੰਡੇ ਦੀ ਆਵਾਜ਼ ਕੱਢੀ ਤੇ ਆਵਾਜ਼ ਕੱਢ ਕੇ ਕਹਿੰਦਾ, "ਆ ਜਾ ਓ ਕਾਲੇ", ਬਾਜੇ ਵਾਲੇ ਦਾ ਨਾਂ ਆ ਕਾਲਾ।
ਕਾਲਾ, ਠੀਕ ਆ।
ਕਹਿੰਦਾ, "ਓ ਕਾਲੇ ਆ ਜਾ, ਬੈਟ ਬਾਲ ਖੇਲੀਏ।" ਉਹ ਉੱਠ ਕੇ ਖੜ੍ਹਾ ਹੋਇਆ, ਖੜ੍ਹਾ ਹੋ ਕੇ ਜਾ ਦੇਖਿਆ ਤਾਂ ਬੰਦਾ ਹੈਗਾ, ਸਿਰ ਹੈ ਨਹੀਂ ਉਹਦਾ। ਉਹਨਾਂ ਦਾ ਬਸ ਛਾਲ ਮਾਰੀ, ਤਿੱਤਰ ਹੋ ਗਿਆ ਜੀ।
ਹਾਂ।
ਡਰਦਾ ਮਾਰਾ ਆਇਆ ਹੀ ਨਹੀਂ। ਇਹੀ ਗੱਲ ਜਿਹੜਾ ਉਹਦਾ ਮਾਲਕ ਆ, ਸਤਪਾਲ ਮਾਸਟਰ ਜੀ, ਜਿਹੜੇ ਦੁਕਾਨਾਂ ਦਾ ਮਾਲਕ ਆ, ਉਹ ਸ਼ਾਮ ਨੂੰ ਆਏ, ਕਹਿੰਦੇ ਕੀ ਹੋਇਆ? ਕਹਿੰਦੇ ਯਾਰ ਇੱਥੇ ਭੂਤ ਰਿਹਾ। ਕਹਿੰਦੇ ਦਿਖਾਓ। ਕਹਿੰਦਾ ਕਿਹੜਾ ਭੂਤ ਹੁੰਦਾ, ਐਵੇਂ ਮਾਰੀ ਜਾਂਦੇ ਹੋ, ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਸ਼ਾਮ ਦਾ ਟਾਈਮ ਹੈ ਜੀ। ਪੈਗ ਉਹਦਾ ਲੱਗਿਆ ਹੋਇਆ, ਸਿਗਰਟ ਲਾਈ ਉਹਨੇ, ਸਿਗਰਟ ਲਾ ਕੇ ਅੰਦਰ ਗਿਆ, ਕਹਿੰਦਾ ਮੈਂ ਦੇਖਦਾ ਕਿਹੜਾ ਭੂਤ ਹੈ ਜੀ। ਉਹ ਜਿਹੜੀ ਤੀਜੀ ਦੁਕਾਨ ਖਾਲੀ ਸੀ, ਮਗਰ ਦਰਖਤ ਸੀਗਾ ਪਲਾਟ, ਉੱਥੇ ਗਿਆ, ਕਹਿੰਦਾ ਆਓ ਭੂਤਾ, ਜੋ ਵੀ ਉਹਨੇ ਕਿਹਾ ਜੀ। ਬਸ ਉਹਨੇ ਥੱਪੜ ਏਦਾਂ ਦਾ ਮਾਰਿਆ ਜੀ ਹਾਂਜੀ ਹਾਂ।
ਭੂਤ ਨੇ? ਅੱਛਾ ਜੀ।
ਏਦਾਂ ਦਾ ਮਾਰਿਆ ਵੀ ਉਹ ਮੁੜ ਕੇ 6 ਮਹੀਨੇ ਦੁਕਾਨ ਤੇ ਕਿਰਾਇਆ ਲੈਣ ਵੀ ਨਹੀਂ ਆਇਆ, ਕਹਿੰਦਾ ਘਰ ਹੀ ਦੇ ਦਿਆ ਕਰੋ ਜੀ। ਯਾਨੀ ਇਹ ਜੋ ਸੱਚੀ ਘਟਨਾ ਜੀ।
ਘਟਨਾ ਹੈ। ਇਹ ਲੁਧਿਆਣੇ ਦੀ ਗੱਲ ਆ?
ਹਾਂਜੀ ਹਾਂ, ਲੁਧਿਆਣੇ ਸ਼ਿਮਲਾਪੁਰੀ ਮੈੜ ਦੀ ਚੱਕੀ ਕੋਲ ਆ ਵਾਲਮੀਕੀ ਠੇਕਾ, ਵਾਲਮੀਕੀ ਮਹੱਲਾ ਜੀ।
ਇਹ ਹੁਣ ਵੀ ਉੱਥੇ ਘਰ ਦੁਕਾਨਾਂ ਹੈਗੀਆਂ?
ਹਾਂ, ਉਹ ਦੁਕਾਨਾਂ ਹੁਣ ਵੀ ਹੈਗੀਆਂ ਨੇ ਜੀ, ਉਸੇ ਤਰ੍ਹਾਂ ਵੀਰਾਨ ਪਈਆਂ ਨੇ ਜੀ। ਮਾਲਕ ਪਤਾ ਨਹੀਂ, ਮਾਲਕ ਵੀ ਇਦਾਂ ਦਾ ਹੀ ਸੀਗਾ ਜੀ, ਪੁੱਠੇ ਕੰਮ ਕਰਨ ਵਾਲਾ। ਜਾਣੀ ਦੀ ਹੁਣ ਉਦਾਂ ਜਾਣੀ ਦੀ ਉਹ ਚੀਜ਼ ਉਹ ਉੱਥੋਂ ਹਟ ਗਈ। ਹਟ ਕਿੱਦਾਂ ਗਈ ਸੀ ਜੀ, ਇਹਦੇ ਬਾਰੇ ਜਿੱਦਾਂ ਆਪਾਂ ਸ਼ਾਰਟਕਟ ਦੇ ਵਿੱਚ, ਬਾਜੇ ਵਾਲਾ 6 ਮਹੀਨੇ ਬਾਅਦ ਫੇਰ ਆਇਆ ਜੀ।
ਅੱਛਾ ਜੀ।
ਆ ਕੇ ਫੇਰ ਪੈਣ ਲੱਗ ਗਿਆ। ਹਾਂ। ਆ ਕੇ ਫੇਰ ਪੈਣ ਲੱਗ ਗਿਆ। ਫੇਰ ਉਸੇ ਜਿਹੜੀ ਆਤਮਾ ਭਟਕਦੀ ਸੀ, ਆਵਾਜ਼ ਮਾਰੀ। ਆਵਾਜ਼ ਮਾਰ ਕੇ ਕਹਿੰਦਾ, "ਓਏ ਕਾਲੇ।" ਪਹਿਲਾਂ ਤਾਂ ਡਰ ਗਿਆ, ਕਹਿੰਦਾ ਉਹਨੂੰ ਕੀ ਕਹਿੰਦਾ ਦੇਖਣ ਤੋਂ ਪਹਿਲਾਂ। ਹਾਂ। ਕਹਿੰਦਾ, "ਘਬਰਾ ਨਾ, ਤੈਨੂੰ ਕੁਛ ਨਹੀਂ ਕਹਿੰਦਾ।" ਚਲੋ ਉਹਨੂੰ ਹੌਸਲਾ ਹੋ ਗਿਆ।
ਹੌਸਲਾ ਹੋ ਗਿਆ।
ਤੇ ਉਹ ਕਹਿੰਦਾ ਵੀ ਦੱਸ ਕੀ ਕੰਮ ਆ? ਕਹਿੰਦਾ ਯਾਰ ਵੀ ਆਹ ਜਾਣੀ ਦੀ ਪੱਛਮ ਵਾਲੇ ਪਾਸੇ ਜਿੱਧਰ ਸੂਰਜ ਛਿਪਦਾ, ਉਧਰ ਨੂੰ ਇਸ਼ਾਰਾ ਕਰਕੇ ਕਹਿੰਦਾ, ਯਾਰ ਉਧਰ ਇੱਕ ਵੱਡਾ ਗੁਰਦੁਆਰਾ ਵਾ, ਉੱਥੇ ਜਾ ਕੇ ਮੇਰੀ ਅਰਦਾਸ ਕਰਾ ਕੇ ਮੈਨੂੰ ਇਸ ਜੂਨੀ ਚੋਂ ਤੜਫਦੇ ਨੂੰ ਬਚਾ ਲਓ, ਮੁਕਤ ਕਰਾ। ਇਹ ਗੱਲ ਉਹਨੂੰ ਕਹਿ ਗਿਆ। ਹੁਣ ਉਹ ਬੰਦਾ ਕੌਣ ਆ, ਕਿੱਥੋਂ ਆਇਆ, ਇਹਦੇ ਬਾਰੇ ਜਾਣੀ ਦੀ ਰੱਬ ਨੇ ਵਿਧੀ ਬਣਾਤੀ, ਕਿਉਂਕਿ ਜਦੋਂ ਕਹਿੰਦੇ ਨੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਉਹ ਜਿਹੜਾ ਸਾਡਾ ਮਾਲਕ ਆ, ਉਹਦਾ ਨਾਂ ਆ ਬਿੱਟਾ, ਉਹਦਾ ਭਤੀਜਾ ਵਾ ਲੁਧਿਆਣੇ ਤੋਂ। ਜਦੋਂ ਆਪਾਂ ਜਾਣੀ ਦੀ ਸਾਹਨਿਆਂ ਨੂੰ ਜਾਂਦੇ ਆ, ਸਾਹਨਿਆਂ ਤੋਂ ਪਹਿਲਾਂ ਈਸਟਮੈਨ ਕੰਪਨੀ ਹੈ ਜੀ। ਜਗਿਆਣਾ ਚੁੰਗੀ ਪੈਂਦੇ ਆ ਜੀ ਉੱਥੇ, ਹਾਂਜੀ। ਢੰਡਾਰੀ ਟੱਪ ਕੇ ਉੱਥੇ ਕੰਮ ਕਰਦਾ ਵਾ। ਉੱਥੇ ਜਾਣੀ ਈਸਟਮੈਨ ਕੰਪਨੀ ਦੇ ਵਿੱਚ ਜਿੱਥੇ ਕੰਮ ਕਰਦਾ ਵਾ, ਉਹਦਾ ਬਾਬੂ ਜੀ ਨੇ ਜਿਹੜੇ ਮੈਨੇਜਰ ਨੇ, ਜਿਹੜੇ ਮਾਲਕ ਨੇ, ਉਹ ਕਿਸੇ ਪੰਡਤ ਕੋਲ ਜਾਂਦੇ ਆ। ਪੰਡਤ ਨੂੰ ਜਾ ਕੇ ਕੋਈ ਪੁੱਛਿਆ, ਜਾਣੀ ਦੀ ਮੰਗਦੇ ਆ ਉਹ, ਪੰਡਤ ਕਹਿੰਦਾ ਵੀ ਤੇਰੇ ਤੇ ਕੁਛ ਸਾੜ੍ਹ ਸਤੀ ਕੁਛ ਵੀ ਲਾ ਲਓ, ਜੋ ਵੀ ਉਹਨੇ ਦੇਖ ਕੇ ਆਪਣੇ ਜਾਣੀ ਦੀ ਜਾਂ ਮੰਤਰ ਦੇਖ ਕੇ ਜਾਣੀ ਦੀ ਉਹਦੇ ਵਿੱਚ ਦੇਖ ਕੇ ਕਹਿੰਦਾ ਵੀ ਕਾਲੇ ਕੁੱਤੇ ਨੂੰ, ਕਤੂਰਿਆਂ ਨੂੰ ਜਾਂ ਦੁੱਧ ਪਿਲਾਉਣਾ ਵਾ, ਕਾਲੇ ਨੂੰ ਪਿਲਾਉਣਾ ਵਾ। ਉਹਨੇ ਜਾਣੀ ਦੀ ਉਹ ਜਿਹੜਾ ਸਾਡਾ ਮਾਲਕ ਉਹਦੇ ਭਤੀਜੇ ਦੀ ਡਿਊਟੀ ਲਾਤੀ, ਕਿਉਂਕਿ ਨੌਕਰ ਆ ਉਹਦਾ, ਨੌਕਰ ਨੂੰ ਮਾਲਕ ਦਾ ਹੁਕਮ ਮੰਨਣਾ ਪੈਂਦਾ। ਉਹਨੇ ਪੈਸੇ ਦਿੱਤੇ ਵੀ ਆਹ ਲੈ ਫੜ, ਕਿੱਲੋ, 1.25 ਕਿੱਲੋ ਦੁੱਧ ਲੈ ਕੇ ਪਿਲਾਇਆ। ਉਹ ਦੁੱਧ ਲੈ ਕੇ ਜਾਣੀ ਦੀ ਕਤੂਰੇ ਲੱਭਦਾ ਲੱਭਦਾ ਸਾਹਨੇਵਾਲ ਪਹੁੰਚ ਗਿਆ। ਸਾਹਨੇਵਾਲ ਗੇਟ ਬਣਿਆ ਹੋਇਆ ਜੀ, ਗੁਰੂ ਗੋਬਿੰਦ ਸਿੰਘ ਮਾਰਗ। ਅੰਦਰ ਜਾ ਕੇ, ਕਾਫੀ ਅੱਗੇ ਜਾ ਕੇ ਸੱਜੇ ਹੱਥ ਨੂੰ ਖਾਲੀ ਜਗ੍ਹਾ ਤੇ ਦੇਖਿਆ ਉਹਨੇ, ਕਤੂਰੇ ਦੇਖੇ।
ਕਤੂਰੇ ਦੇਖ ਕੇ ਉੱਥੇ ਪਹੁੰਚ ਗਿਆ। ਉੱਥੇ ਦੇਖਿਆ ਵੀ ਜਾਣੀ ਦੀ ਖਾਲੀ ਜਗ੍ਹਾ ਤੇ ਇੱਕ ਇਕੱਲਾ ਹੀ ਘਰ ਆ। ਇੱਕ ਜਾਣੀ ਦੀ ਮਾਤਾ ਬੈਠੀ ਆ, ਬੀਬੀ, ਉਹਦੇ ਬੱਚੇ ਨੇ ਨਾਲ ਛੋਟੇ ਛੋਟੇ। ਤੇ ਉਹਨੇ ਕਤੂਰੇ ਨੂੰ ਜਾਣੀ ਦੀ ਇਹ ਪੁੱਛਿਆ ਵੀ ਮੈਂ ਦੁੱਧ ਪਿਲਾ ਦਾਂ? ਉਹ ਕਹਿੰਦੇ ਵੀ ਭਾਈ ਪਿਲਾ ਦੇ। ਉਹਨੇ ਜਾਣੀ ਦੀ ਫਿਰ ਪੁੱਛਦਾ ਸਾਡੇ ਮਾਲਕ ਦਾ ਭਤੀਜਾ ਵੀ ਆਂਟੀ ਜੀ, ਤੁਸੀਂ ਇੱਧਰ ਕਿੱਦਾਂ ਆਏ, ਵੀ ਤੁਹਾਨੂੰ ਡਰ ਨਹੀਂ ਲੱਗਦਾ? ਉਹਨੇ ਫਿਰ ਦੱਸਿਆ ਵੀ ਸਾਡਾ ਘਰ ਸ਼ਿਮਲਾਪੁਰੀ ਮੈੜ ਦੀ ਚੱਕੀ ਬਾਲਮੀਕੀ ਠੇਕੇ ਦੇ ਕੋਲ, ਉਹ ਜਿਹੜਾ ਬਿੱਟਾ ਉਹਦੀਆਂ ਦੁਕਾਨਾਂ ਦਾ ਨਾਂ ਆ ਜੈ ਭਾਰਤ ਵਾਲੇ। ਵੀ ਉੱਥੇ ਜਾਣੀ ਦੀ ਅਸੀਂ ਰਹਿੰਦੇ ਸੀ। ਮੇਰਾ ਘਰ ਵਾਲਾ ਉਸ ਦੁਕਾਨ ਤੇ ਜਿੱਥੇ ਉਹਨੂੰ ਧੂਫ ਗਿਰਦੀ ਸੀ, ਵੀ ਉਸ ਦੁਕਾਨ ਦੇ ਵਿੱਚ ਜਾ ਕੇ ਉਹ ਦਾਰੂ ਪੀਂਦਾ ਸੀ, ਉਹ ਸਾਡੇ ਮਾਲਕ ਦੇ ਬਾਪੂ ਦੇ ਨਾਲ। ਕਹਿੰਦੇ ਵੀ ਉੱਥੇ ਕੋਈ ਲੜਾਈ ਝਗੜਾ ਹੋਇਆ ਰਾਤ ਨੂੰ, ਕਹਿੰਦੇ ਵੀ ਉਹਦੇ ਸਿਰ 'ਚ ਬਾਲਾ ਮਾਰਿਆ, ਬਾਲਾ ਮਾਰਿਆ ਤੇ ਪੱਟ ਕੇ ਉਹ ਮਰ ਗਿਆ, ਉੱਥੇ ਹੀ ਦੱਬਤਾ।
ਜਿਹੜਾ ਭੂਤ ਗੱਲਾਂ ਕਰਦਾ ਸੀ।
ਹਾਂਜੀ ਹਾਂ, ਜਿਹੜੀ ਚੀਜ਼ ਆਤਮਾ ਭਟਕਦੀ ਸੀ।
ਭਟਕਦੀ ਸੀਗੀ।
ਪ੍ਰੇਤ ਜੂਨੀ ਜੇ ਲਾ ਲਓ, ਕੁਛ ਵੀ ਲਾ ਲਓ, ਵੀ ਭੂਤ ਨਜ਼ਰ ਆਉਂਦਾ। ਇੱਕ ਤਾਂ ਹੁੰਦਾ ਭੂਤ, ਇੱਕ ਹੁੰਦਾ ਜਾਣੀ ਦੀ ਭੂਤ ਦਾ ਪਰਛਾਵਾਂ।
ਪਰਛਾਵਾਂ।
ਜਾਣੀ ਉਹ ਆਤਮਾ ਭਟਕਦੀ ਸੀ, ਕਿਉਂਕਿ ਉੱਥੇ ਮਾਰਿਆ ਸੀ ਅਨਿਆਏ ਮੌਤ ਜਿਹੜਾ ਜਿਹੜਾ ਬੰਦਾ ਨਾ ਜੀ ਅਨਿਆਏ ਮੌਤ ਜਾਂ ਐਕਸੀਡੈਂਟ ਜਾਂ ਕੁਛ ਵੀ ਜਿਹੜਾ ਮਰ ਜਾਂਦਾ ਵਾ, ਕਿਉਂਕਿ ਪਰਮਾਤਮਾ ਨੇ ਆਉਣ ਤੇ ਜਾਣ ਦਾ ਸਮਾਂ ਲਿਖਿਆ ਹੁੰਦਾ ਵੀ ਭਾਈ ਇੰਨੇ ਤੇਰੇ ਸਵਾਸ ਆ।
ਉੱਥੇ ਦੱਬਤਾ।
ਜਿਹੜਾ ਪਹਿਲਾਂ ਮਰ ਜਾਂਦਾ, ਫਿਰ ਜਿਹੜੀ ਰੂਹ ਆ ਨਾ, ਅੱਗੇ ਪ੍ਰਵੇਸ਼ ਨਹੀਂ ਕਰ ਸਕਦੀ, ਉਹ ਭਟਕਦੀ ਆ ਰਸਤੇ 'ਚ। ਜਾਣੀ ਦੀ ਉਹ ਫਿਰ ਉਹ ਰੂਹ ਨੂੰ ਜਾਣੀ ਦੀ ਕੋਈ ਨਾ ਕੋਈ ਰੂਪ ਮਿਲ ਜਾਂਦਾ ਵਾ, ਉਹ ਫਿਰ ਤੰਗ ਕਰਦੀ ਆ। ਹੁਣ ਉੱਥੇ ਉਹਦੇ ਨਾਲ ਅਨਿਆਏ ਹੋਇਆ, ਉਹ ਉੱਥੇ ਹੀ ਭਟਕਦੀ ਆ, ਉੱਥੇ ਹੀ ਉਹਨਾਂ ਨੂੰ ਦਿਖਾਈ ਦਿੰਦੀ ਆ ਤੇ ਨਜ਼ਰ ਆਉਂਦੀ ਆ। ਤੇ ਉਹਨੇ ਜਾਣੀ ਦੀ ਜਦ ਸਾਰੀ ਗੱਲ ਜਾਣੀ ਦੀ ਉਹ ਬੀਬੀ ਨੇ ਦੱਸੀ, ਉਹਦੀਆਂ ਅੱਖਾਂ 'ਚੋਂ ਤਾਂ ਜਦੀ ਪਾਣੀ ਆਉਣ ਲੱਗ ਗਿਆ। ਉਹਨੇ ਆ ਕੇ ਆਪਣੇ ਚਾਚੇ ਨੂੰ ਦੱਸਿਆ, ਚਾਚੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਫਿਰ ਉਹਨਾਂ ਨੇ ਹੌਸਲਾ ਕਰਕੇ, ਕਿਉਂਕਿ ਉਹ ਜਿਹੜਾ ਬਾਜੇ ਵਾਲਾ ਸੀ, ਕਾਲਾ, ਕਾਲੀ ਦਾ ਭਗਤ ਸੀਗਾ, ਉਹ ਡਰਦਾ ਘੱਟ ਸੀਗਾ। ਜਾਣੀ ਡਰਦਾ ਸੀ ਪਰ ਇੰਨਾ ਨਹੀਂ।
ਇੰਨਾ ਡਰਦਾ ਨਹੀਂ ਸੀ।
ਵਿੱਚ ਮੇਰਾ ਸਕਾ ਭਾਈ ਜੀ ਉੱਥੇ ਰਹਿੰਦਾ, ਹੁਣ ਸਾਡਾ ਘਰ ਉੱਥੇ ਨਾਲ ਹੀ ਆ।
ਅੱਛਾ ਜੀ।
ਹੁਣ ਤਾਂ ਅਸੀਂ 13 ਸਾਲ ਹੋ ਗਏ ਇੱਥੇ ਖੰਨੇ ਆ ਗਏ। ਉਹਨਾਂ ਨੇ ਫਿਰ ਉਹ ਜਿਹੜੀ ਜਗ੍ਹਾ ਦੱਸੀ ਸੀ, ਹਾਂ, ਉਹ ਜਗ੍ਹਾ ਦੇ ਨਿਸ਼ਾਨ ਸੀਗਾ ਜੀ।
ਅੱਛਾ।
ਪੱਟਿਆ, ਪੱਟ ਕੇ ਵਿੱਚੋਂ ਪਿੰਜਰ ਤੇ ਨਿਸ਼ਾਨੀਆਂ ਮਿਲੀਆਂ ਜੀ।
ਅੱਛਾ ਜੀ।
ਉਹਨੇ ਇਹ ਵੀ ਪੁੱਛ ਲਿਆ ਸੀ, ਕਹਿੰਦਾ, ਆਂਟੀ ਜੀ, ਵੀ ਤੁਹਾਡੇ ਘਰ ਵਾਲਾ ਕਿੱਦਾਂ ਦਾ ਸੀ? ਕਹਿੰਦੇ ਵੀ 6 ਫੁੱਟ ਕੱਦ ਸੀ, ਨਾਂ ਉਹਦਾ ਮੁਖਤਿਆਰ ਸਿੰਘ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀ ਤੇ ਕੁੜਤਾ ਪਜਾਮਾ ਪਾਉਂਦਾ ਸੀ। ਚਲੋ, ਉਹਨਾਂ ਨੂੰ ਸਾਰਾ ਕੁਛ ਜਾਣੀ ਇਹ ਪਤਾ ਲੱਗ ਗਿਆ ਵੀ ਭਾਈ ਆਹ ਬੰਦੇ ਦੀ ਰੂਹ ਆ, ਆਤਮਾ ਜਿਹੜੀ ਭਟਕਦੀ ਹੈ, ਜਿਹੜੀ ਸਾਨੂੰ ਤੰਗ ਕਰਦੀ, ਸਾਨੂੰ ਨਜ਼ਰ ਆਉਂਦੀ ਹੈ। ਤੇ ਉਹ ਫਿਰ ਪੁੱਛਦੇ ਆ ਵੀ ਯਾਰ ਵੀ ਇਹਦਾ ਇਲਾਜ ਕੀ ਕਰੀਏ? ਕਰਦੇ ਕਰਾਉਂਦੇ ਜਾਣੀ ਦੀ ਉਹਨਾਂ ਨੇ ਬਥੇਰੇ ਸਿਆਣਿਆਂ ਕੋਲ ਗਏ, ਕੋਈ ਕੁਛ ਮੰਗੇ, ਕੋਈ ਕੁਛ ਮੰਗੇ। ਤੇ ਉਹਨੇ ਜਦਾਂ ਸਾਨੂੰ ਹੈਗਾ ਸ਼ੌਂਕ ਜੀ ਬਚਪਨ ਤੋਂ, ਜਾਣੀ ਗੁਰੂ ਦੀ ਕਿਰਪਾ ਨਾਲ।
ਬਈ ਅਸੀਂ ਜਾਣੀ ਜਿੱਦਾਂ ਨਿਤਨੇਮ ਕਰਨਾ, ਬਾਣੀ ਪੜ੍ਹਨੀ ਤੇ ਦੂਜਿਆਂ ਨੂੰ ਪ੍ਰੇਰਨਾ।
ਕਹਿਣਾ।
ਹਾਂਜੀ ਹਾਂ, ਵੀ ਭਾਈ ਤੁਸੀਂ ਵੀ ਚੰਗੇ ਪਾਸੇ ਲੱਗੋ।
ਚੰਗੇ ਪਾਸੇ ਲਾਉਣਾ। ਲੱਗੋ।
ਇਹ ਸਭ ਤੋਂ, ਕਿਉਂਕਿ ਟੁੱਟੇ ਹੋਏ ਨੂੰ ਜੋੜਨਾ ਸਭ ਤੋਂ ਵੱਡਾ ਪੁੰਨ ਆ, ਜੁੜੇ ਹੋਏ ਨੂੰ ਤੋੜ ਦੇਣਾ ਸਭ ਤੋਂ ਵੱਡਾ ਪਾਪ ਆ।
ਸਭ ਤੋਂ ਵੱਡਾ ਕਰਮ ਆ ਜੀ। ਸਭ ਤੋਂ ਬਿਲਕੁਲ ਜੀ।
ਤੇ ਇਹ ਜਿਹੜੇ ਹੈਗੇ ਜੀ, ਉਹਨੇ ਆ ਕੇ ਸਾਡੇ ਕੋਲ ਨਵੰਬਰ ਦੇ ਮਹੀਨੇ ਜਾਣੀ ਗੱਲ ਕੀਤੀ, ਕਹਿੰਦਾ ਵੀ ਇਦਾਂ ਕਰਕੇ ਵੀ ਆਹ ਗੱਲ ਹੋਈ ਹੈ ਸਾਡੇ ਨਾਲ। ਉਹਨੇ ਸਾਰੀ ਜਿਹੜੀ ਨਾ ਹੁਣ ਆਪਾਂ ਗੱਲ ਜਾਣੀ ਕੀਤੀ ਆ, ਇਹ ਉਦੋਂ ਪਹਿਲਾਂ ਮੈਨੂੰ ਕੁਛ ਨਹੀਂ ਜੀ ਪਤਾ ਹੈਗਾ ਨਾ, ਕਿਉਂਕਿ ਸਾਡੀ ਦੁਕਾਨ ਉੱਥੇ ਕਿਰਾਏ ਤੇ, ਸਾਨੂੰ ਕਦੇ ਵੀ ਕੋਈ ਚੀਜ਼ ਦਿਖਾਈ ਦਿੱਤੀ ਨਾ ਕੋਈ ਡਰ ਲੱਗਿਆ, ਬਿਲਕੁਲ ਹੀ ਨਹੀਂ।
ਹਾਂ। ਹੂੰ। ਹਾਂ। ਹੂੰ।
ਕਿਉਂਕਿ ਜਿੱਥੇ ਨਾਮ ਜਪਿਆ ਜਾਂਦਾ ਜੀ, ਉੱਥੇ ਇਹ ਚੀਜ਼ਾਂ ਨੇੜੇ ਵੀ ਨਹੀਂ ਆਉਂਦੀਆਂ।
ਨਹੀਂ, ਨੇੜੇ ਨਹੀਂ ਆਉਂਦੀਆਂ।
ਹਾਂਜੀ।
ਬਿਲਕੁਲ ਜੀ।
ਤੇ ਜਿਹੜੇ ਬੰਦੇ ਨਾਮ ਨਹੀਂ ਜਪਦੇ, ਉਹ ਆਪ ਹੀ ਜਿਉਂਦੇ ਭੂਤ ਹੈ ਜੀ।
ਬਿਲਕੁਲ।
ਜਿਹੜੇ ਦਾਰੂ ਪੀ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜੀ ਨਿਗਾਹ ਨਾਲ ਦੇਖਣਾ, ਅਪਸ਼ਬਦ ਬੋਲਣੇ, ਉਹ ਸਮਝ ਲਓ ਜਿਉਂਦੇ ਜਾਗਦੇ ਭੂਤ ਨੇ ਜੀ।
ਹੂੰ। ਉਹ ਜੀਂਦੇ ਜਾਗਦੇ ਭੂਤ ਆ।
ਹਾਂਜੀ। ਤੇ ਉਹਨੇ ਆ ਕੇ ਜਾਣੀ ਗੱਲ ਕੀਤੀ ਤੇ ਮੇਰੇ ਕੋਲ ਦੋ ਕਾਰੀਗਰ ਕੰਮ ਕਰਦੇ ਸੀ ਜੀ।
ਹੂੰ।
ਉਹਨਾਂ ਨੇ ਵੀ ਇਹ ਗੱਲ ਸੁਣ, ਕਿਉਂਕਿ ਮੇਰੇ ਕੋਲ ਦੋਨੇ ਜਣੇ ਆਏ ਜੀ, ਬਾਜੇ ਵਾਲਾ ਆਇਆ ਕਾਲਾ ਤੇ ਉਹ ਬਿੱਟਾ ਜੈ ਭਾਰਤ ਵਾਲਾ ਜਿਹੜਾ ਸਾਡਾ ਮਾਲਕ ਆ, ਉਹਦਾ ਬਾਪੂ ਮੇਰੇ ਬਾਪੂ ਦਾ ਦੋਸਤ ਸੀਗਾ।
ਹੂੰ। ਦੋਸਤ ਹੁੰਦਾ ਸੀ, ਠੀਕ ਹੈ ਜੀ।
ਤੇ ਉਹਨੇ ਜਾਣੀ ਦੀ ਆ ਕੇ ਗੱਲ ਕਹੀ, ਕਹਿੰਦਾ ਵੀ ਇਦਾਂ ਕਰਕੇ ਜਾਣੀ ਦੀ ਉਹ ਗੱਲ ਕਹੇ, ਉਹਨੇ ਦੱਸਤੀ ਵਿਸਥਾਰ ਨਾਲ।
ਹੂੰ। ਹੂੰ।
ਤੇ ਫਿਰ ਜਾਣੀ ਦੀ ਉਹਦੇ ਬਾਰੇ ਮੈਂ ਸੋਚ ਰਿਹਾ, ਮਨ ਦੇ ਵਿੱਚ ਫੁਰਨਾ ਪੈਦਾ ਹੋਇਆ ਵੀ ਚੰਗੇ ਕੰਮ ਨੂੰ ਦੇਰੀ ਨਹੀਂ ਕਰਨੀ ਚਾਹੀਦੀ।
ਹੂੰ।
ਸਤਿਗੁਰ ਛੇਤੀ ਰਤੇ ਆ, ਦਰਗਹਿ ਪਾਈਏ ਠਾਓ।
ਹੂੰ।
ਹੁਣ ਪੈਸੇ ਵੱਲੋਂ ਇਹਨਾਂ ਦੀ ਖਰਚਣ ਨੂੰ ਉਹ ਵੀ ਕਾਲਾ ਵੀ ਹੈ ਨਹੀਂ, ਜਿਹੜਾ ਸਾਡਾ ਮਾਲਕ ਆ ਉਹ ਵੈਸੇ ਹੀ ਮਾੜੇ ਕੰਮਾਂ 'ਚ ਹੀ ਲੱਗਿਆ ਹੋਇਆ।
ਹੂੰ। ਹੂੰ।
ਤੇ ਉਹਨਾਂ ਨੇ ਜਦ ਇਹ ਗੱਲ ਸਾਰੀ ਦੱਸੀ ਜਾਣੀ ਦੀ, ਮੈਂ ਕਿਹਾ ਜੀ ਕੋਈ ਗੱਲ ਨਹੀਂ ਬਈ, ਪੈਸੇ ਵੀ ਅਸੀਂ ਕਿਰਾਇਆ ਭਾੜਾ ਆਪਣੇ ਕੋਲੋਂ ਲਾਵਾਂਗੇ, ਵੀ ਦੋ ਜਣੇ ਤੁਸੀਂ, ਦੋ ਜਣੇ ਆ ਜਿਹੜੇ ਬੈਠੇ ਆ, ਕਿਉਂਕਿ ਉਹ ਵੀ ਨਾਮ ਜਪਦੇ ਸੀਗੇ।
ਹੂੰ। ਹੂੰ।
ਉਹਨਾਂ ਨੇ ਵੀ ਜਦ ਗੱਲ ਸੁਣੀ ਨਾ ਜੀ, ਹੈਰਾਨ ਰਹਿ ਗਏ।
ਹੂੰ। ਹੂੰ।
ਤੇ ਉਹਨਾਂ ਦੇ ਵੀ ਮਨ ਦੇ ਵਿੱਚ ਚਾਅ ਪੈਦਾ ਹੋ ਗਿਆ ਵੀ ਅਸੀਂ ਵੀ ਯਾਰ ਜਾਵਾਂਗੇ, ਵੀ ਦਰਬਾਰ ਨਾਲੇ ਦਾ ਬਹਾਨੇ ਨਾਲ ਜਾਣੀ ਗੁਰੂ ਦੇ ਦਰਸ਼ਨ ਕਰ ਆਵਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ 1412 ਅੰਗ ਦੇ ਉੱਤੇ ਸ਼ਬਦ ਹੈ ਜੀ। ਕਹਿੰਦੇ ਲਾਹੌਰ ਸ਼ਹਿਰ ਜ਼ਹਿਰ ਪਹਿਰ ਸਵਾ ਪਹਿਰ, ਜਾਣੀ ਜਿੱਥੇ ਜ਼ੁਲਮ ਹੋਇਆ, ਤਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਨੂੰ ਬਿਠਾਇਆ ਗਿਆ। 1734 'ਚ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਤੇ 1745 'ਚ ਤਾਰੂ ਸਿੰਘ ਦੀ ਖੋਪੜੀ ਲਾਹੀ ਗਈ, ਜਾਣੀ ਉੱਥੇ ਬਹੁਤ ਜ਼ੁਲਮ ਹੋਇਆ।
ਹੂੰ। ਹੂੰ।
ਤੇ ਉਦੋਂ ਅੱਗੇ ਲਿਖਿਆ ਜੀ, ਅੰਮ੍ਰਿਤਸਰ ਸਿਫਤੀ ਦਾ ਘਰ, ਜਿਸ ਡਿਠੇ ਸਭੇ ਥਾਂ ਨਹੀਂ ਤੁਧ ਜਿਹਾ, ਵੀ ਉਹਦੇ ਵਰਗਾ ਕੋਈ ਸਥਾਨ ਹੀ ਨਹੀਂ ਹੈਗਾ।
ਬਿਲਕੁਲ ਜੀ।
ਜਿਹਨੂੰ ਕਹਿੰਦੇ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।
ਹੂੰ।
ਤੇ ਅਸੀਂ ਉਹਨੂੰ ਕਿਹਾ ਵੀ ਅੱਜ ਜਿਹੜੀ ਹੈਗੀ ਆ ਵੀ 1 ਤਰੀਕ ਆ, ਵੀ ਅਗਲੇ ਐਤਵਾਰ 8 ਨਵੰਬਰ ਨੂੰ 2009 ਨੂੰ ਵੀ ਆਪਾਂ ਸ਼ਾਮ ਨੂੰ ਅੰਮ੍ਰਿਤਸਰ ਜਾਵਾਂਗੇ।
ਹੂੰ। ਹੂੰ।
ਲੁਧਿਆਣੇ ਸਟੇਸ਼ਨ ਤੇ ਭੀੜ ਹੁੰਦੀ ਹੈ ਜੀ। ਅਸੀਂ ਪੰਜੇ ਜਾਣੇ ਸ਼ਾਮ ਨੂੰ, ਜਾਣੀ ਜਾਣ ਤੋਂ ਪਹਿਲਾਂ ਜਿਹੜੀ ਉਹ ਜਗ੍ਹਾ ਸੀ ਜਿੱਥੇ ਉਹਨੂੰ ਹਾਂਜੀ ਹਾਂ, ਉੱਥੇ ਜਾਣੀ ਦੀ ਜੀ ਜਲ ਦਾ ਜਾਣੀ ਲਿਆ ਕੇ ਨਾ ਅਰਦਾਸ ਕੀਤੀ ਜੀ, ਜਲ ਦਾ ਛਿੱਟਾ ਦਿੱਤਾ।
ਬੰਦਾ ਦੱਬਿਆ ਸੀ। ਉਹ ਬੰਦਾ ਪਿੰਜਰ ਚੋਂ ਕੱਢ ਲਿਆ ਸੀਗਾ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਬੰਦਾ ਉਹਦਾ ਫਿਰ ਪਿੰਜਰ ਜੋ ਵੀ ਰੱਬ ਜਾਣਦਾ ਉਹਨਾਂ ਨੇ ਕੀ ਕੀਤਾ, ਇਹਦੇ ਬਾਰੇ ਮੈਂ ਪੁੱਛਿਆ ਵੀ ਨਹੀਂ ਹੈਗਾ, ਮੇਰੇ ਦਿਮਾਗ 'ਚ। ਤੇ ਉਹ ਜਦੋਂ ਹੁਣ ਜਾਣਾ ਸੀ ਉਹ, ਕਿਉਂਕਿ ਬੰਦਾ ਰੂਹ ਕਹਿ ਗਈ, ਉਹਦੇ ਤਾਂ ਜ਼ਿਆਦਾ ਦਾ ਆਪਣਾ ਮੇਨ ਮਕਸਦ ਤਾਂ ਇਹ ਸੀ ਵੀ ਜੋ ਉਹ ਕਹਿ ਕੇ ਗਿਆ, ਉਹਦੀ ਮੁਕਤੀ ਹੋਣੀ ਚਾਹੀਦੀ ਵੀ ਉਹ ਕਹਿ ਕੇ ਗਿਆ, ਕਹਿੰਦਾ ਮੈਂ ਤੇਰਾ ਲੋਕ ਪਰਲੋਕ ਸਵਾਰ ਦੂੰਗਾ, ਵੀ ਮੇਰਾ ਆਹ ਕੰਮ ਕਰਾ ਦੇ।
ਹੋਣੀ ਚਾਹੀਦੀ, ਠੀਕ।
ਹੁਣ ਉਹਨੂੰ ਵਿਚਾਰੇ ਨੂੰ ਇਸ ਬਾਰੇ ਸੋਝੀ ਨਹੀਂ ਸੀ। ਤੇ ਸਾਨੂੰ ਜਾਣੀ ਦੀ ਗੁਰਬਾਣੀ ਪੜ੍ਹਨ ਕਰਕੇ ਗੁਰੂ ਦੀ ਮੱਤ ਸੀ ਵੀ ਸਾਨੂੰ ਜਾਣੀ ਕੋਈ ਡਰ ਵੀ ਨਹੀਂ ਸੀਗਾ। ਤੇ ਜਾਣੀ ਦੀ ਜਲ ਲੈ ਕੇ ਛਿੱਟਾ ਦਿੱਤਾ ਉਸੇ ਥਾਂ ਤੇ। ਉਸੇ ਥਾਂ ਤੇ ਫਿਰ ਪੂਰਨ ਅਰਦਾਸ ਕੀਤੀ ਵੀ ਜੋ ਆਪਾਂ ਨਿਤਨੇਮ ਤੋਂ ਬਾਅਦ ਕਰਦੇ ਹਾਂ, ਉਹਦਾ ਨਾਂ ਲਿਆ ਗਿਆ। ਨਾਂ ਲੈ ਕੇ ਜਦੋਂ ਅਰਦਾਸ ਕੀਤੀ, ਜਿੱਦਾਂ ਕੋਈ ਚੀਜ਼ ਆ ਕੇ ਪੈਰਾਂ ਨੂੰ ਫੜਦੀ ਆ, ਜਾਣੀ ਦੀ ਆਹ ਮਾਸ ਵਾਲਾ ਸਰੀਰ ਨਹੀਂ ਹੁੰਦਾ।
ਹੋਇਆ ਉਸ ਟਾਈਮ?
ਹਾਂਜੀ, ਮਾਸ ਵਾਲਾ ਸਰੀਰ ਨਹੀਂ ਹੁੰਦਾ, ਉਹ ਸੂਖਸ਼ਮ ਸਰੀਰ ਹੁੰਦਾ ਜੀ, ਵੀ ਜਿਹੜਾ ਹਰ ਇੱਕ ਨੂੰ ਨਜ਼ਰ ਨਹੀਂ ਆਉਂਦਾ।
ਨਹੀਂ ਆਉਂਦਾ।
ਤਾਂ ਉਹਨੇ ਐਂ ਜਾਣੀ ਦੀ ਪੈਰ ਜਿੱਦਾਂ ਕੋਈ ਐਂ ਫੜਦਾ ਹੁੰਦਾ ਵਾ। ਤੇ ਜਾਣੀ ਦੀ ਆਪਾਂ ਕਿਉਂਕਿ ਖੁਦਾਏ ਮਨਜ਼ੂਰ ਕਰਤਾ ਹੈ, ਦੁਆ ਜਬ ਦਿਲ ਸੇ ਹੋਤੀ ਹੈ। ਕਹਿੰਦਾ ਮੁਸ਼ਕਲ ਤੋ ਜੇ ਹੈ, ਜੇ ਬੜੀ ਮੁਸ਼ਕਲ ਮੈਂ ਹੋਤੀ ਹੈ। ਤੇ ਜਿੱਦਾਂ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ ਉਦੋਂ ਪੂਰੀ ਹੁੰਦੀ ਹੈ ਜਦੋਂ ਬੰਦੇ ਦਾ ਗੁਰੂ ਨਾਲ ਪ੍ਰੇਮ ਹੋਵੇ। ਅਰਦਾਸ ਤਾਂ ਸਾਰੇ ਹੀ ਕਰਦੇ।
ਬਿਲਕੁਲ ਜੀ।
ਕਿਉਂਕਿ ਜੇ ਖਜ਼ਾਨਾ ਜੇਬ 'ਚ ਹੋਊਗਾ ਤਾਂ ਬਾਜ਼ਾਰੋਂ ਆਪਾਂ ਸਮਾਨ ਲੈ ਸਕਦੇ ਹਾਂ, ਪਰ ਇਹ ਜਿਹੜਾ ਦੁਨਿਆਵੀ ਧਨ ਆ, ਲੋਕ 'ਚ ਵੀ ਚੱਲਦਾ, ਪਰਲੋਕ 'ਚ ਵੀ ਚੱਲਦਾ। ਜਿਹਦੇ ਬਾਰੇ ਕਹਿੰਦੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉੱਥੋਂ ਅਸੀਂ ਅਰਦਾਸ ਕਰਕੇ ਟੈਂਪੂ ਲੈ ਕੇ ਲੁਧਿਆਣਾ, ਉੱਥੋਂ ਜਿਹੜਾ ਸਟੇਸ਼ਨ ਆ 8 ਕਿਲੋਮੀਟਰ ਹੈ, ਉੱਥੇ ਭੀੜ ਬਹੁਤ ਹੁੰਦੀ ਹੈ। ਤੇ ਇਹ ਸਾਈਡ ਤੇ ਖੜ੍ਹ ਗਏ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਪੰਜਾਂ ਦੀ ਟਿਕਟ ਲੈ ਲੈਣਾ, ਤੇ ਸਾਡਾ ਮਾਲਕ ਕਹਿੰਦਾ ਛੇਵੀਂ ਉਹਦੀ ਲੈਣੀ ਹੈ ਜਿਹਨੂੰ ਛੱਡ ਕੇ ਆਉਣਾ ਵਾ, ਮੁਖਤਿਆਰ ਸਿੰਘ ਦੇ ਨਾਂ ਤੇ। ਜਾਣੀ ਉਹ ਕਿਉਂਕਿ ਜਿਹੜਾ ਬੰਦਾ ਪਾਪ ਜੋ ਕੁਛ ਹੁੰਦਾ ਨਾ ਮਨਮੁਖ, ਉਹਨੂੰ ਡਰ ਬਹੁਤ ਲੱਗਦਾ ਮੈਂ ਜੀ ਕੋਈ ਗੱਲ ਨਹੀਂ, ਛੇ ਲੈ ਲੈਂਦੇ ਹਾਂ।
ਡਰ ਬਹੁਤ ਲੱਗਦਾ।
ਛੇ ਟਿਕਟਾਂ ਲੈਣ ਲਈ ਮੈਂ ਖਿੜਕੀ 'ਚ ਖੜ੍ਹਾ ਜੀ। ਜਦ ਮੈਂ ਖਿੜਕੀ ਦੇ ਕੋਲ ਪਹੁੰਚਿਆ, ਘੱਟੋ ਘੱਟ 200-300 ਬੰਦਾ ਖੜ੍ਹਾ, ਉੱਥੇ ਟਾਈਮ ਬਹੁਤ ਲੱਗ ਜਾਂਦਾ ਜੀ। ਤੇ ਉੱਥੇ ਟਿਕਟ ਲੈਣ ਲੱਗਿਆ, ਖਿੜਕੀ ਦੇ ਕੋਲ ਪਹੁੰਚੇ, ਇੱਕ ਸਰਦਾਰ ਜੀ ਆਏ, ਕਹਿੰਦੇ ਯਾਰ ਵੀ ਇੱਕ ਟਿਕਟ ਮੇਰੀ ਲੈ ਲਈਂ, ਮੈਂ ਵੀ ਅੰਮ੍ਰਿਤਸਰ ਜਾਣਾ ਵਾ। ਮੈਂ ਕਿਹਾ ਜੀ, ਉਹਨੇ ਪੈਸੇ ਮੈਨੂੰ ਦੇ ਤੇ, ਮੈਂ ਉਹਨੂੰ ਸੱਤ ਦੇ ਪੈਸੇ ਦੇ ਤੇ। ਉਹਨੇ ਦੋ ਇੱਕ ਕਰਤੀਆਂ, ਪੰਜ ਇੱਕ ਕਰਤੀਆਂ। ਜਾਣੀ ਉਹਨੂੰ ਮੈਨੂੰ ਐਂ ਸੀ ਵੀ ਇਹਦੇ ਅਲੱਗ ਦੇ ਦਊਗਾ, ਉਹਨੇ ਅਲੱਗ ਨਹੀਂ ਦਿੱਤੀ, ਦੋ ਇੱਕ ਕਰਤੀਆਂ, ਪੰਜ ਇੱਕ ਕਰਤੀਆਂ। ਤੇ ਮੈਂ ਕਿਹਾ ਸਰਦਾਰ ਜੀ ਵੀ ਚਾਹੇ ਤਾਂ ਦੋ ਸਾਂਭ ਲਓ, ਚਾਹੇ ਪੰਜ ਸਾਂਭ ਲਓ, ਵੀ ਆਪਾਂ ਇਕੱਠੇ ਚੱਲਾਂਗੇ। ਕਹਿੰਦੇ ਠੀਕ ਹੈ ਜੀ। ਤੇ ਅਸੀਂ ਉਹ ਟਿਕਟਾਂ ਜਾਣੀ ਦੀ ਸੱਤ ਲੈ ਕੇ 2 ਨੰਬਰ ਪਲੇਟਫਾਰਮ ਤੇ ਰਾਤ ਨੂੰ 9:30 ਵਜੇ ਦਾ ਟਾਈਮ ਹੈ ਜੀ।
ਗੱਡੀ ਲੇਟ ਸੀ ਥੋੜ੍ਹੀ, ਅਸੀਂ ਘੰਟਾ, ਅੱਧਾ ਘੰਟਾ ਉੱਥੇ ਬੈਠੇ ਤੇ ਉੱਥੇ ਲਾਈਨ ਵਾਰ ਬੈਠੇ ਆ, ਸਰਦਾਰ ਜੀ ਵੀ ਬੈਠੇ ਆ ਕੋਲ ਸਾਡੇ। ਤੇ ਉਹ ਜਿਹੜਾ ਮੇਰਾ ਮਾਲਕ ਆ ਬਿੱਟਾ, ਸਾਡੀ ਦੁਕਾਨਾਂ ਦਾ, ਜਿਹਨੂੰ ਇਹ ਚੀਜ਼ ਤੰਗ ਕਰਦੀ ਸੀ, ਉਹਦੇ ਮਨ ਦੇ ਵਿੱਚ ਕੀ ਧਿਆਨ ਗਿਆ ਵੀ ਉਹ ਜਿਹੜੇ ਸਰਦਾਰ ਜੀ ਨੇ, ਕੱਦ ਵੀ ਉਹਨਾਂ ਦਾ ਵੀ 6 ਫੁੱਟ, ਜਿਨ੍ਹਾਂ ਦੀ ਸੱਤਵੀਂ ਟਿਕਟ, ਜਿਹਨੇ ਸਾਨੂੰ ਪੈਸੇ ਦਿੱਤੇ ਮੈਨੂੰ, ਵੀ ਕੱਪੜੇ ਵੀ ਉਦਾਂ ਦੇ, ਉਹਦੇ ਭਤੀਜੇ ਨੇ ਜੋ ਚਿਹਰਾ ਜਾਣੀ ਦੀ ਦੱਸਿਆ ਸੀ ਪੈ ਜਾਣੀ ਦੀ ਉਹਦਾ ਜਾਣੀ ਰੂਪ ਹਾਲ ਜਾਂ ਹੁਲੀਆ।
ਦੱਸਿਆ ਸੀਗਾ।
ਤੇ ਉਹ ਮੈਨੂੰ ਕਹਿੰਦਾ, "ਜੱਗੇ ਵੀਰ," ਬਈ ਮੇਰਾ ਕੱਚਾ ਨਾਂ ਜੱਗਾ ਵਾ। ਇੱਥੇ ਜਾਣੀ ਦੀ ਮੈਂ ਆਪਣੇ ਸਹੁਰਿਆਂ ਦੇ ਘਰੇ ਰਹਿੰਦਾ, ਇੱਥੇ ਸਾਰੇ ਜਗਜੀਤ ਕਹਿੰਦੇ ਆ। ਤੇ ਉਹ ਮੈਨੂੰ ਕਹਿੰਦਾ, "ਜੱਗੇ ਵੀਰ," ਕਹਿੰਦਾ, "ਇਹਦਾ," ਕਹਿੰਦਾ, "ਬਾਬੇ ਦਾ ਨਾਂ ਤਾਂ ਪੁੱਛ ਕੀ ਹੈ।" ਮੈਂ, "ਸਰਦਾਰ ਜੀ, ਤੁਹਾਡਾ ਨਾਂ ਕੀ ਆ?" ਕਹਿੰਦਾ ਜੀ, "ਮੇਰਾ ਨਾਂ ਮੁਖਤਿਆਰ ਸਿੰਘ।" ਨਾਂ ਉਹੀ ਬਾ ਉਹਦਾ ਉੱਥੇ ਹੀ ਨਾਲੇ ਮਗਰ ਨੂੰ ਗਿਰ ਗਿਆ, ਗਿਰ ਗਿਆ ਤੁਹਾਡਾ ਮਾਲਕ ਸੀਗਾ। ਉਹ ਕਹਿੰਦਾ, "ਕੀ ਹੋਇਆ?" ਮੈਂ ਜੀ ਵੈਸੇ ਹੀ ਜਾਣੀ ਇਹਨੂੰ ਕੁਛ ਝਟਕਾ ਜਿਹਾ ਲੱਗ ਗਿਆ। ਹੁਣ ਉਹ ਰੱਬ ਜਾਣਦਾ ਜੀ, ਉਹ ਸੀ ਜਾਣੀ ਦੀ ਜੋ ਉਹਦੇ ਨਾਲ ਵਾਰਤਾ ਹੋਈ, ਉਹ ਸਿਰਫ 2 ਮਿੰਟ 'ਚ ਹੀ ਕਰ ਦੇਣੀ ਹੈ। ਗੱਡੀ ਆਈ, ਗੱਡੀ 'ਚ ਬਹਿ ਗਏ, ਸੀਟਾਂ ਜਾਣੀ ਦੀ ਜਿਹੜੀ ਜਦੋਂ ਅੰਮ੍ਰਿਤਸਰ ਨੂੰ ਜਾਂਦੀ ਹੈ ਨਾ, ਦੂਰੋਂ ਆਉਂਦੀ ਹੈ ਗੱਡੀ, ਜਨ ਨਾਇਕ ਸੀਗੀ, ਤੇ ਉਹਦੇ 'ਚ ਭੀੜ ਘੱਟ ਹੁੰਦੀ ਆ। ਇਹ ਜਿਹੜੇ ਮੇਰੇ ਨਾਲ ਦੇ ਸੀ ਜਾਂ ਮਾਲਕ ਸਾਡਾ, ਇਹ ਤਿੰਨ ਜਾਣੇ ਇੱਕ ਪਾਸੇ ਬਹਿ ਗਏ, ਜਿਹੜੇ ਉਹ ਸਰਦਾਰ ਜੀ ਮੁਖਤਿਆਰ ਸਿੰਘ ਜੀ, ਅਸੀਂ ਸਿੰਗਲ ਸਿੰਗਲ ਸੀਟ ਤੇ ਆਹਮੋ ਸਾਹਮਣੇ ਬਹਿ ਗਏ। ਤੇ ਮੈਂ, "ਬਾਬਾ ਜੀ, ਕੋਈ ਗੱਲ ਸੁਣਾ ਦਿਓ।" ਕਹਿੰਦਾ ਵੀ ਮੈਂ ਤਾਂ ਸੁਣਨ ਆਇਆ ਵਾਂ। ਜਿੱਦਾਂ ਆਪਾਂ ਵਿਚਾਰ ਕਰਦੇ ਹਾਂ, ਗੁਰਬਾਣੀ ਦੀ ਵਿਚਾਰ ਜਾਂ ਇਤਿਹਾਸ ਕੁਛ ਵੀ, ਜਿੱਦਾਂ ਰੱਬ ਜਾਣਦਾ ਵੀ ਕੀ ਖੇਡ ਵਰਤਾਈ ਆ, ਉਹ ਜਾਣੀ ਦੀ ਕੁਛ ਵੀ ਨਹੀਂ ਬੋਲੇ ਜੀ।
ਸਾਰੇ ਸਫ਼ਰ 'ਚ?
ਹਾਂ, ਸਿਰਫ ਜਾਣੀ ਦੀ ਸੁਣੀ ਗਏ ਧਿਆਨ ਨਾਲ, ਮੇਰੇ ਵੱਲੀ ਦੇਖਦੇ ਵੀ ਆ। ਤੇ ਜਲੰਧਰ ਜਾ ਕੇ ਕਹਿੰਦੇ ਵੀ ਭੁੱਖ ਲੱਗੀ ਹੈ। ਮੈਂ ਕਿਹਾ ਲਓ ਜੀ, ਸਾਰਿਆਂ ਨੂੰ ਭਟੂਰੇ ਛਕਾ ਤੇ। ਤੇ ਫਿਰ ਰਾਤ ਨੂੰ ਅਸੀਂ 2:30 ਵਜੇ ਦਾ ਟਾਈਮ ਆ, ਸਟੇਸ਼ਨ ਉਤਰ ਗਏ।
ਅੰਮ੍ਰਿਤਸਰ।
ਉਤਰ ਕੇ, ਹਾਂਜੀ, ਉੱਥੋਂ 2 ਕਿਲੋਮੀਟਰ ਹੈ ਜੀ ਦਰਬਾਰ ਸਾਹਿਬ। ਜਾਣੀ ਦੀ ਸਾਡੀ ਆਦਤ ਹੈ, ਚਾਹੇ ਬੱਚੇ ਹੋਣ ਨਾਲ, ਜਿੰਨੀ ਵਾਰੀ ਵੀ ਜਾਈਦਾ, ਤੁਰ ਕੇ ਸ਼ਰਧਾ ਨਾਲ ਜਾਈਦਾ ਜੀ। ਉਹ ਮੁਖਤਿਆਰ ਸਿੰਘ ਜੀ ਕਹਿੰਦੇ ਵੀ ਮੈਂ ਤਾਂ ਟੈਂਪੂ 'ਚ ਜਾਣਾ ਵਾ। ਤੇ ਮੈਂ ਯਾਰ ਤੁਰ ਕੇ ਜਾਣਾ ਵਾ। ਉਹ ਜਿਹੜਾ ਸਾਡਾ ਮਾਲਕ ਸੀ, ਉਹਨੇ ਮੇਰੇ ਚੁੰਡੀ ਵੱਢੀ ਜ਼ੋਰ ਦੀ। ਉਹ ਕਹਿੰਦਾ, "ਇਹ ਟੈਂਪੂ ਬਹਿ ਕੇ ਰਾਜੀ ਆ," ਕਹਿੰਦਾ, "ਤੂੰ ਇਹਨੂੰ ਤੋਰ ਕੇ ਰਾਜੀ ਆ, ਮੈਂ ਇਹ ਤੋਂ ਕੈੜਾ ਚੜ੍ਹਾ ਕੇ ਰਾਜੀ ਆ।" ਤੇ ਕਹਿੰਦਾ, "ਟੈਂਪੂ 'ਚ ਬਹਿੰਦੇ ਆ।" ਮੈਂ, "ਚਲੋ ਜੀ।" ਤੇ ਅਸੀਂ ਟੈਂਪੂ ਲਿਆ ਤੇ ਬਿਠਾ ਕੇ ਅਸੀਂ ਜਦੋਂ ਆਪਾਂ ਐਂਟਰੀ ਕਰਦੇ ਆਂ, ਹੁਣ ਤਾਂ ਜਾਣੀ ਦੀ ਐਂ ਬਣਾ ਤਾ ਨਾ ਸੁਖਬੀਰ ਬਾਦਲ, ਉਦੋਂ ਜਾਣੀ ਦੀ ਇਹ ਸਿੱਧਾ ਜਿਹਾ ਸੀਗਾ।
ਸਿੱਧਾ ਸੀਗਾ।
ਆਮ ਜਾਣੀ ਦੀ ਜਾ ਕੇ ਜਲਿਆਂ ਵਾਲੇ ਬਾਗ ਤੋਂ ਥੋੜ੍ਹੀ ਅੱਗੇ ਜਾ ਕੇ ਸਾਨੂੰ ਟੈਂਪੂ ਵਾਲੇ ਨੇ ਲਾਤਾ। ਹੁਣ ਤਾਂ ਟੈਂਪੂ ਉਰੇ ਹੀ ਕਾਰ ਪਾਰਕਿੰਗ ਉੱਥੇ ਰੋਕ ਦਿੰਦੇ ਆ। ਲਾ ਕੇ ਉੱਥੇ ਜ਼ਿਆਦਾ ਨਾ ਜੀ, ਜਿੱਥੇ ਸ਼ਨੀ ਮੰਦਿਰ ਆ ਨੁੱਕਰ ਤੇ, ਦਰਬਾਰ ਸਾਹਿਬ ਦੀ ਪਰਿਕਰਮਾ ਜਾਂ ਬਾਹਰਲੀ ਐਂਟਰੀ ਹੁੰਦੀ ਆ, ਤੇ ਉੱਥੇ ਅਸੀਂ ਜੋੜਾ ਘਰ ਕੋਲ ਪਹੁੰਚੇ ਆ।
ਹਾਂਜੀ, ਹਾਂਜੀ।
ਉਹ ਬੰਦਾ ਪਤਾ ਕੀ ਕਹਿੰਦਾ ਜੀ? ਕਹਿੰਦਾ, "ਚੰਗਾ ਜੀ, ਮੈਂ ਸਵੇਰੇ ਮਿਲੂੰਗਾ।" ਬਸ ਇੰਨਾ ਕਹਿ ਕੇ ਦੇਖਦੇ ਦੇਖਦੇ ਹੀ ਅਲੋਪ ਹੋ ਗਿਆ ਜੀ।
ਚਲ ਗਿਆ।
ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ। ਰਾਤ ਦਾ ਟਾਈਮ ਆ, ਅਸੀਂ ਜਾਣੀ ਦੀ ਕਮਰਾ ਤਾਂ ਲੈ ਲਿਆ ਸੀਗਾ ਜੀ, ਵੀ ਸਮਾਨ ਵੀ ਸੀਗਾ ਸਾਡੇ ਕੋਲ, ਤੇ ਥੋੜ੍ਹੇ ਕੁ ਆਰਾਮ ਕੀਤਾ, ਜ਼ਿਆਦਾ ਨਹੀਂ ਜੀ। ਤੇ ਹੁਣ ਧਿਆਨ ਉੱਧਰ ਹੀ ਹੈ। ਤੇ ਇਸ਼ਨਾਨ ਕਰਕੇ ਤੇ ਅਸੀਂ ਲਾਈਨ 'ਚ ਲੱਗ ਗਏ। ਅੰਮ੍ਰਿਤ ਵੇਲੇ ਭੀੜ ਘੱਟ ਹੁੰਦੀ ਹੈ। ਜਦੋਂ ਜਾ ਕੇ ਜਾਣੀ ਦੀ ਦਰਬਾਰ ਸਾਹਿਬ ਦੀ ਉੱਥੇ ਜਾਣੀ ਦੀ ਆਪਾਂ ਜ਼ਿਆਦਾ ਦੇਰ ਖੜ੍ਹ ਨਹੀਂ ਸਕਦੇ ਜੀ। ਜੋ ਉਹਨੂੰ ਕਾਲੇ ਨੂੰ, ਬਾਜੇ ਵਾਲੇ ਨੂੰ ਕਿਹਾ ਸੀ ਵੀ ਮੇਰੀ ਅਰਦਾਸ ਕਰਾ ਦੇ, ਕਰਾ ਦੇ।
ਕਰਾ ਦੇ।
ਉੱਥੇ ਜਾਣੀ ਦੀ ਖੜ੍ਹੇ ਖੜ੍ਹੇ ਜਾਣੀ ਦੀ ਆਏਂ ਨਾ ਹੌਲੀ ਹੌਲੀ ਤੁਰਦੇ ਸੰਗਤ, ਜਦੋਂ ਆਪਾਂ ਜਾਣੀ ਦੀ ਹਰਮੰਦਰ ਸਾਹਿਬ ਦੇ ਐਂਟਰੀ ਕਰਦੇ ਆ, ਉੱਥੇ 2-3 ਮਿੰਟ ਲੱਗ ਜਾਂਦੇ ਆ, ਭੀੜ ਹੁੰਦੀ ਆ। ਉੱਥੇ ਜਾਣੀ ਦੀ ਭੀੜ ਦੇ ਵਿੱਚ ਹੀ ਐਂ ਅਰਦਾਸ ਕਰ ਰਹੇ ਆ ਤੇ ਸਾਹਮਣੇ ਕੀ ਦੇਖਿਆ, ਉਹੀ ਬੰਦਾ ਐਂ ਕੰਨ ਫੜੀ ਖੜ੍ਹਾ।
ਜਿਹੜਾ ਅਲੋਪ ਜਿਹੜਾ ਅਲੋਪ ਹੋਇਆ ਸੀਗਾ।
ਬੈਕ ਸਾਈਡ ਤੇ ਹਾਂ, ਜਿੱਥੇ ਮਹਾਰਾਜ ਦਾ ਸਰੂਪ ਆ। ਹਾਂ। ਜਿੱਥੇ ਗ੍ਰੰਥੀ ਸਿੰਘ ਬੈਠਾ, ਉਹਦੇ ਮਗਰ ਵੀ ਜੰਗਲਾ ਬਣਿਆ ਹੈ ਨਾ, ਜਿਹੜਾ ਮਗਰ, ਬਸ ਉੱਥੇ ਜਾਣੀ ਦੀ ਖੜ੍ਹਾ ਤੇ ਅਰਦਾਸ ਜਾਣੀ ਦੀ ਅੱਖਾਂ ਬੰਦ ਕਰਕੇ ਕੀਤੀ, ਜਦ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਉਹ ਬੰਦਾ ਐਂ ਖੜ੍ਹਾ।
ਹਾਂ, ਹਾਂ।
ਉਦੋਂ ਬਾਅਦ ਫੇਰ ਨਹੀਂ ਪਤਾ ਲੱਗਿਆ ਜੀ।
ਫਿਰ ਅਲੋਪ ਹੋ ਗਿਆ।
ਹਾਂਜੀ, ਤੇ ਉਦੋਂ ਬਾਅਦ ਫਿਰ ਉਹ ਬੰਦੇ ਨੂੰ ਉਹਨੇ ਤੰਗ ਨਹੀਂ ਕੀਤਾ।
ਕਹਿਣਾ ਚਾਹੁੰਦਾ, ਜਿਹੜੀ ਵੀ ਅਸੀਂ ਭੂਤਾਂ ਵਾਲੀ ਜਾਂ ਆਹ ਸਟੋਰੀ ਸੁਣਾਈ ਆ, ਉਹ ਇਹਨਾਂ ਦੀ ਹੱਡ ਬੀਤੀ ਸਟੋਰੀ ਆ। ਆਤਮਾ ਦਾ ਹੋਣਾ ਸਭ ਕੁਝ ਇੱਥੇ ਆ, ਮਾੜੇ ਕਰਮ ਕਰਨੇ ਉਹ ਇੱਕ ਆਤਮਾ ਹੀ ਆ। ਅਸੀਂ ਅੰਧ ਵਿਸ਼ਵਾਸ ਨਹੀਂ ਫੈਲਾਉਂਦੇ, ਨਾ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਅਸੀਂ ਅੰਧ ਵਿਸ਼ਵਾਸ ਫੈਲਾਈਏ, ਪਰ ਜੋ ਨਿੱਜੀ ਜ਼ਿੰਦਗੀ ਦੇ ਵਿੱਚ ਆਪਣੀਆਂ ਘਟਨਾਵਾਂ ਹੋਈਆਂ ਆ, ਉਹ ਘਟਨਾਵਾਂ ਨੂੰ ਹੀ ਅਸੀਂ ਵਿਸਤਾਰ ਕੀਤਾ ਆ।
ਬਿਲਕੁਲ।
ਤੇ ਉਹਦੇ ਆਧਾਰ ਤੇ ਚੱਲੇ ਆ ਕਿ ਗੁਰੂ ਦੇ ਲੜ ਲੱਗ ਕੇ ਕਿਵੇਂ ਮੁਕਤੀ ਮਿਲ ਗਈ। ਉਸ ਬੰਦੇ ਨੂੰ ਵੀ ਮੁਕਤੀ ਮਿਲੀ ਜਿਹੜਾ ਇੱਕ ਰੂਹ ਦੇ ਵਿੱਚ ਭਟਕ ਰਿਹਾ ਸੀਗਾ, ਤੇ ਜਦੋਂ ਗੁਰੂ ਦੇ ਲੜ ਲੱਗਾ, ਗੁਰੂ ਦੀ ਨਗਰੀ ਦੇ ਵਿੱਚ ਗਿਆ, ਉਹ ਕਿਵੇਂ ਜਾ ਕੇ ਆਪਣੇ ਆਪ ਨੂੰ ਭੁੱਲਾਂ ਬਖਸ਼ਾਈਆਂ ਤੇ ਆਪਣੇ ਆਪ ਨੂੰ ਮੁਕਤ ਕੀਤਾ। ਇਹ ਸਾਰੀ ਗੁਰਬਾਣੀ ਦਾ ਅਸਰ ਆ। ਅਸੀਂ ਕਦੀ ਵੀ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਜਿਹੜਾ ਬੰਦਾ ਵੀ ਕਿਸੇ ਧਰਮ ਦੇ ਵਿੱਚ ਵੀ ਆਪਣੇ ਹੈਗਾ, ਆਪਣੇ ਗੁਰੂ ਮਹਾਰਾਜ ਨੂੰ ਹਮੇਸ਼ਾ ਯਾਦ ਰੱਖੇ, ਪਾਠ ਪੂਜਾ ਕਰੇ, ਉਹਨਾਂ ਦੇ ਦਿੱਤੇ ਆਦੇਸ਼ ਤੇ ਚੱਲੇ, ਉਹੀ ਇੱਕ ਜੀਵਨ ਵਾ। ਅਸੀਂ ਭਟਕੇ ਆ, ਭਟਕੇ ਕਿਉਂ ਆ ਕਿ ਅਸੀਂ ਆਪਣੀ ਨਿੱਜੀ ਜ਼ਿੰਦਗੀ ਦੀਆਂ ਲੋੜਾਂ ਵਧਾ ਲਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।